ਲਓ ਜੀ, ਧੁਲੀਏ ਗੁਰਦੁਆਰਾ ਸਾਹਿਬ ਦੇ ਬਰਾਬਰ ਦੀ ਲੰਘ ਰਹੇ ਆ, ਕਿਉਂਕਿ ਪੁਲ ਦੇ ਦੂਜੀ ਸਾਈਡ ਆ। ਹੁਣ ਰੁਕ ਤਾਂ ਹੋਣਾ ਨਹੀਂ ਅੱਗੇ ਨੂੰ, ਕਿਉਂਕਿ ਹੁਣ ਇਹ ਆ ਵੀ ਰਾਤ ਨੂੰ ਚੱਲ ਉੱਥੇ ਪਹੁੰਚ ਜੀਏ ਲੋਕੇਸ਼ਨ ਤੇ, ਮਾਲ ਲੈ ਜੇ ਕੱਲ੍ਹ ਨੂੰ, ਤੇ ਫਿਰ ਮੁੜ ਕੇ ਦੋ ਤਿੰਨ ਸਟੇਸ਼ਨ ਹੋਰ ਨੇ। ਪਹਿਲਾਂ ਹੀ ਲੇਟ ਲੱਗਦਾ ਸਮੇਂ ਦੇ ਹਿਸਾਬ ਨਾਲ, ਕਿਉਂਕਿ ਦਿਨੇ ਗੱਡੀ ਦੁਪਹਿਰੇ ਤੁਰਦੀ ਨਹੀਂ ਹੈ, ਰਾਤ ਰਾਤ ਨੂੰ ਹੀ ਚਲਾਉਣੀ ਪੈਂਦੀ ਆ। ਗਰਮੀ ਬਹੁਤ ਜ਼ਿਆਦਾ ਆ। ਆ ਦੇਖ ਲਓ ਰੋਡ ਤੇ ਤੁਹਾਨੂੰ ਪਤਾ ਲੱਗਦਾ ਹੋਣਾ ਟਰੱਕਾਂ ਦਾ, ਬਹੁਤ ਸੁੰਨੀਆਂ ਸੜਕਾਂ ਹੋ ਜਾਂਦੀਆਂ ਨੇ ਦੁਪਹਿਰੇ, ਕੋਈ ਟਾਵਾਂ ਟਾਵਾਂ ਹੀ ਚੱਲਦਾ। ਮਸਜਿਦ ਉੱਥੇ ਬਣੀ ਹੋਈ ਜਮਾਂ ਉੱਪਰ ਪਹਾੜੀ ਤੇ। ਲਓ ਜੀ ਮਿੱਤਰੋ ਪਿਆਰਿਓ, ਧੁਲੀਆ ਕਰ ਚੱਲੇ ਪਾਰ, ਤੇ ਗਾਹਾਂ ਤੋਂ ਮਾਲੇਗਾਂਵ ਤੋਂ ਟਰਨ ਕਰਾਂਗੇ ਫਿਰ ਨਗਰ ਅਹਿਮਦ ਨਗਰ ਵਾਲਾ ਰੋਡ, ਕਿਉਂਕਿ ਉਹ ਮਨਵਾੜ ਹੋ ਕੇ ਜਾਂਦਾ ਠੀਕ ਆ, ਮਾੜਾ ਜਿਹਾ ਉਹ ਸਿਰੜੀ ਕੋਲੇ ਜਾ ਕੇ ਕੰਮ ਚੱਲਦਾ ਰੋਡ ਦਾ, ਬਾਕੀ ਠੀਕ ਆ। ਆ ਆ ਗਿਆ ਉਹੀ ਲਲਿੰਗ ਦਾ ਕਿਲਾ, ਲਲਿੰਗ ਫੋਰਟ ਧੁਲੀਆ। ਆ ਇੱਧਰ ਮਸਜਿਦ ਬਣੀ ਆ ਮੇਰੇ ਖਿਆਲ 'ਚ, ਇੱਕ ਇੱਥੇ ਮੰਦਰ ਬਣਿਆ, ਇਹ ਇੱਥੇ ਬੜਾ ਜਾਣੀ ਇੱਕ ਆ ਹੋਰ ਛੋਟਾ ਮੰਦਰ ਬਣਿਆ ਹੋਇਆ। ਇਹ ਇੱਥੇ ਬੜਾ ਮਹਾਰਾਸ਼ਟਰ ਦੇ ਵਿੱਚ ਮੰਦਰ ਮਸਜਿਦ ਤਕਰੀਬਨ ਕਾਫੀ ਪਰਸੈਂਟ। ਉਹ ਮੈਨੂੰ ਲੱਗਦਾ ਪਰੇ ਦੀ ਰੋਡ ਜਾਂ ਤਾਂ ਉਹ ਕਿਲੇ ਨੂੰ ਜਾ ਰਿਹਾ, ਝੰਡੀਆਂ ਜਿਹੀਆਂ ਲੱਗੀਆਂ ਨੇ, ਜਾਂ ਉਹ ਬਾਉਂਡਰੀ ਆ। ਇਹ ਐਕਚੁਅਲ ਦੇ ਵਿੱਚ ਰਿਜ਼ਰਵ ਦੇ ਵਿੱਚ ਆ ਇਹ ਇਹ ਜਿਹੜਾ ਕਿਲਾ ਹੈਗਾ ਇਹ ਜੰਗਲਾਤ ਮਹਿਕਮੇ ਦੇ ਅੰਡਰ ਆਉਂਦਾ, ਸੈਰ ਸਪਾਟੇ ਲਈ ਇਹ ਖੋਲ੍ਹਿਆ ਹੋਇਆ, ਘੁੰਮਣ ਵਾਲੇ ਆਉਂਦੇ ਆ ਟੂਰਿਸਟ ਇਹਦੇ 'ਚ। ਵੱਜ ਗਏ ਪੌਣੇ ਸੱਤ, ਐਤਵਾਰ ਦਾ ਦਿਨ ਆ, ਟ੍ਰੈਫਿਕ ਲੋਟ ਗਿਆ ਅੱਜ ਰੋਡ ਤੇ। ਮਾਲੇਗਾਂਵ ਤੋਂ ਕੋਪਰਗਾਂਵ ਸਿਰੜੀ ਮਨਮਾੜ ਵਾਲਾ ਰੋਡ ਮੁੜ ਪਏ ਆ, ਤੇ ਇੱਥੋਂ ਪਹਿਲਾ ਟਾਰਗੇਟ ਹੋਊਗਾ ਆਪਣਾ ਮਨਮਾੜ ਲੰਘ ਕੇ ਕੋਪਰਗਾਂਵ, ਦੂਜਾ ਟਾਰਗੇਟ ਹੋਊਗਾ ਸਿਰੜੀ ਜੇਵਲਾ ਪਾਰ ਕਰਨਾ ਤੇ ਅਹਿਮਦਨਗਰ ਪਹੁੰਚਣਾ। ਫੇਰ ਕਾਲ ਕਰਕੇ ਦੇਖਦੇ ਆਂ ਵੀ ਪਾਰਟੀ ਕੋਲੇ ਰਾਤ ਨੂੰ ਚੱਲੀਏ ਜਾਂ ਕਿਤੇ ਢਾਬੇ 'ਤੇ ਰੁਕੀਏ ਨੇੜੇ ਜਾ ਕੇ, ਤੇ ਪਾਰਟੀ ਕੋਲੇ ਸਵੇਰੇ ਪਹੁੰਚੀਏ। ਟੈਂਡਰ ਨਾਲ ਗੱਲ ਕਰਦੇ ਆਂ ਫਿਰ। ਕੱਲ੍ਹ ਤੋਂ ਬਾਅਦ ਤਾਂ ਚਲੋ ਚਾਹ ਲਈ ਆ ਖਾਲੀ ਹੋਣ ਤੱਕ। ਲਓ ਜੀ ਮਿੱਤਰ ਪਿਆਰਿਓ, ਵੱਜ ਗਏ ਸਵਾ ਅੱਠ ਤੇ ਅਸੀਂ ਆ ਗਏ ਮਨਮਾੜ ਰੇਲਵੇ ਵਾਲੇ ਬ੍ਰਿਜ ਦੇ ਉੱਤੇ। ਅੱਜ ਸੰਡੇ ਆ ਤੇ ਗੱਡੀ ਤਾਂ ਹੁਣ ਸਵੇਰੇ ਹੀ ਲੱਗੂਗੀ, ਤੇ ਹੁਣ ਰਾਤ ਨੂੰ ਦੇਖਦੇ ਆਂ ਵੀ ਡੀਸੈਂਟ ਹੋਟਲ ਵਾਲੇ ਦੇ ਰੁਕ ਜਾਂਗੇ ਜਾ ਕੇ, ਜਿਹਦੇ ਪਿਛਲੇ ਚੱਕਰ ਅੰਗੂਰਾਂ ਵਾਲੇ ਚੱਕਰ ਰੁਕੇ ਸੀਗੇ, ਕਿਉਂਕਿ ਡੀਸੈਂਟ ਹੋਟਲ ਸੇਫ ਜਗ੍ਹਾ। ਸਵੇਰੇ ਫਿਰ ਸਾਜਰੇ ਤੁਰ ਕੇ ਨੌ ਵਜੇ ਨੂੰ ਸ਼੍ਰੀਗੋਂਡੇ ਜਾ ਲੱਗਾਂਗੇ ਤੇ ਬਾਕੀ ਅਗਲੀ ਅਪਡੇਟ ਕਰਦੇ ਹਾਂ।
ਪਿਆਰਿਓ ਬਈ ਚਾਰ ਵੱਜ ਗਏ ਆ, ਕਰ ਲਈਏ ਕਰਮਾਂ ਵਾਲੀ ਸਟਾਰਟ। ਤੇ ਅਸੀਂ ਰਾਤ ਫਿਰ ਡੀਸੈਂਟ ਹੋਟਲ ਵਾਲੇ ਦੇ ਰੁਕ ਗਏ ਸੀ, ਕਿਉਂਕਿ ਇੱਥੇ ਸੇਫ ਹੁੰਦਾ। ਇਦੂ ਗਾਹਾਂ ਵਾਲਾ ਜਿਹੜਾ ਰਸਤਾ ਹੈਗਾ ਸਿਰੜੀ, ਰਹੌੜੀ, ਅਹਿਮਦਨਗਰ ਦੇ ਆਸੇ ਪਾਸੇ, ਉੱਥੇ ਬਾਈ ਥੋੜ੍ਹਾ ਜਿਹਾ ਰਾਤ ਨੂੰ ਸੁੰਨਾ, ਤੇ ਗਾਂਹ ਸ੍ਰੀ ਗੋਂਡੇ ਵਾਲਾ ਜਮਾਂ ਹੀ ਸੁੰਨਾ ਕਰਕੇ ਫਿਰ ਦਿਲ ਜਿਹਾ ਕਰਿਆ ਨਹੀਂ। ਹੁਣ ਚਾਰ ਵਜੇ ਆ, ਇੱਥੋਂ ਡੇਢ ਸੌ ਕਿਲੋਮੀਟਰ ਰਹਿ ਗਿਆ, ਇੱਕ ਸੌ ਸੱਠ। ਹੁਣ ਜ਼ਿਆਦਾ ਨਹੀਂ ਜ਼ਿਆਦਾ ਅਸੀਂ ਸਾਢੇ ਸੱਤ ਵਜੇ ਨੂੰ, ਸੱਤ ਵਜੇ ਨੂੰ ਜਾ ਪਹੁੰਚਾਂਗੇ ਤੇ ਜਾਣੀ ਸੇਫ ਰਹੂ ਬੰਦਾ। ਇਹ ਹੋਟਲ ਵੱਡਾ ਆ, ਇੱਥੇ ਗੱਡੀ ਬਹੁਤ ਰੁਕਦੀ ਆ, ਜਿੱਡੀ ਪਾਰਕਿੰਗ ਆ ਸਾਰੀ ਫੁੱਲ ਹੁੰਦੀ ਆ ਰਾਤ ਨੂੰ।
ਲਓ ਜੀ ਮਿੱਤਰੋ ਪਿਆਰਿਓ, ਗੁੱਡ ਮਾਰਨਿੰਗ। ਦੇਖੋ ਧੁੰਦ ਪੈ ਰਹੀ ਮਈ ਦੇ ਵਿੱਚ ਪੂਰੀ, ਉਹ ਜਾਣੀ ਜਿਵੇਂ ਆਪਣੇ ਸਿਆਲਾਂ 'ਚ ਧੁੰਦ ਪੈਂਦੀ ਆ, ਉਸ ਹਿਸਾਬ ਨਾਲ ਧੁੰਦ ਪੈ ਰਹੀ ਆ। ਤਕਰੀਬਨ ਪੰਜ ਵੱਜ ਗਏ ਆ ਤੇ ਆਪਾਂ ਹੋਣ ਲੱਗੇ ਐਂਟਰ ਸਿਰੜੀ ਦੇ ਵਿੱਚ, ਰਹਿ ਗਿਆ ਚਾਰ ਪੰਜ ਕਿਲੋਮੀਟਰ। ਇੱਥੇ ਵੀ ਰੋਡ ਦਾ ਕੰਮ ਚੱਲਦਾ, ਇਹ ਦਸ ਪੰਦਰਾਂ ਕਿਲੋਮੀਟਰ ਟੋਟਾ ਬਸ ਖਰਾਬ ਆਉਂਦਾ ਇਹਦੇ 'ਚ, ਬਾਕੀ ਠੀਕ ਆ। ਤੇ ਜਾਣੀ ਧੁੰਦ ਪਈ ਹੋਈ ਆ। ਆਹ ਦੇਖੋ ਜੀ, ਜਿੰਨੀ ਆਪਣੇ ਵੱਲ ਗਰਮੀ ਆ, ਹਲੇ ਇੱਥੇ ਧੁੰਦ ਪੈ ਰਹੀ ਆ। ਇਹ ਮਈ ਦਾ ਮਹੀਨਾ, ਮੌਸਮ ਕਿੰਨਾ ਮਤਲਬ ਇੱਥੇ ਕੱਲ੍ਹ ਦੀ ਜਦੋਂ ਦੇ ਅਸੀਂ ਮਾਲੇਗਾਂਵ ਤੋਂ ਮੁੜ ਪਏ ਉਰਲੇ ਪਾਸੇ ਨੂੰ ਥੋੜ੍ਹਾ ਜਿਹਾ ਠੰਡਾ ਮਾਹੌਲ ਆ, ਮਤਲਬ ਹਵਾ ਹੁਵਾ ਠੰਡੀ ਸੀ। ਉਦੋਂ ਪਿੱਛੇ ਤਾਂ ਦੋ ਦਿਨ ਬੁਰਾ ਹਾਲ ਰਿਹਾ ਰਾਜਸਥਾਨ ਤੇ ਐਮਪੀ ਦੇ ਵਿੱਚ। ਤੇ ਇਹ ਹੁਣ ਸਾਈਂ ਬਾਬੇ ਦੇ ਸ਼ਹਿਰ ਆ ਪਹੁੰਚੇ, ਜਾਣੀ ਧੁੰਦ ਦੇਖ ਕੇ ਦਿਲ ਨੂੰ ਮਤਲਬ ਬੜੀ ਸ਼ਾਂਤੀ ਜਿਹੀ ਆਈ ਵੀ ਟਿਕ ਕੇ ਆਰਾਮ ਨਾਲ ਸਫ਼ਰ ਕੱਢਿਆ ਜਾਊਗਾ ਹੁਣ, ਨਹੀਂ ਤਾਂ ਗਰਮੀ ਨੇ ਬੰਦਲਾਏ ਪਏ ਸੀ ਜੀ। ਅੱਠ ਵੱਜ ਗਏ ਤੇ ਰਾਹੌਰੀ ਪਾਰ ਕਰਿਆ ਏ, ਸਿਗਾਵੇ ਦੇ ਕੋਲੇ ਆ। ਰੋਡ ਬਣਦੀ ਆ ਕਿਤੋਂ ਕਿਤੋਂ ਆ। ਹੁਣ ਮਾੜਾ ਜਿਹਾ ਦੇਖੋ ਕੱਟ ਨਹੀਂ ਇੱਕ ਸਹੀ ਤਰੀਕੇ ਦਿੱਤਾ ਹੋਇਆ ਤੇ ਉਹਦੇ ਨਾਲ ਇੱਥੇ ਜਾਮ ਲੱਗ ਜਾਂਦਾ। ਤੇ ਪਹਿਲਾਂ ਸੱਤ ਅੱਠ ਗੱਡੀਆਂ ਸੀਗੀਆਂ, ਜਾਣੀ ਖੁੱਲ੍ਹ ਗਿਆ ਜਾਮ, ਹੁਣ ਤਾਂ ਤੁਰ ਪਿਆ। ਦੇਖੋ ਆ ਹੁਣ ਘੋੜੇ ਵਾਲਾ ਵਿਚਾਰਾ ਕੀ ਕਰੂਗਾ ਉੱਥੇ, ਜਿਹੜਾ ਆ ਪ੍ਰੋਪਰ ਨਹੀਂ ਬਣਾਇਆ ਹੋਇਆ।
ਇਹ ਸਿਸਟਮ ਆ, ਰੋਡ ਬਣਾਵੇ ਸਰਕਾਰ ਕੋਈ ਚੱਕਰ ਨਹੀਂ, ਪਰ ਸਿਸਟਮ ਨਾਲ ਤਾਂ ਚੱਲੇ ਨਾ ਕੰਮ ਕੋਈ। ਆ ਦੇਖੋ ਕਿਵੇਂ ਉਧਰ ਅਸਲ ਦੇ ਵਿੱਚ ਉਹ ਮੂਹਰੇ ਐਕਸੀਡੈਂਟ ਹੋਇਆ, ਕੁਛ ਪਲਟਿਆ ਹੋਇਆ। ਠੀਕ ਆ ਠੀਕ ਆ ਠੀਕ ਆ ਠੀਕ ਆ, ਗੱਡੀ ਪਲਟ ਗਈ। ਮੈਂ ਵੀ ਸੋਚ ਰਿਹਾ ਵੀ ਇੱਕਦਮ ਜੇ ਕੱਟ ਹੁੰਦਾ ਤੇ ਕੱਟ ਮਤਲਬ ਸਹੀ ਤਰੀਕੇ ਗੱਡੀ ਚੜ੍ਹਨ ਜੋਗਾ ਤਾਂ ਹੋਵੇ।
ਐਮਰਜੈਂਸੀ ਨਾਲ ਕੱਢ ਦਿੱਤਾ।
ਉਹ ਗੱਡੀ ਪਲਟ ਗਈ ਆ ਜੀ। ਮਿਹਰ ਕਰੇ ਆ ਹੁਣੇ ਹੀ ਕੰਮ ਹੋਇਆ ਲੱਗਦਾ ਗੱਡੀ ਦਾ, ਤੇ ਹਜੇ ਤਾਂ ਕੱਢ ਕੁੱਢ ਰਹੇ ਆ ਬੰਦੇ ਨੂੰ।
ਉਹਦੇ ਨਿਕਲ ਜਾਂਦੇ ਆ ਕੋਈ।
ਦੇਖੀਏ ਟਰਾਈ ਕਰਕੇ ਉੱਤਰ ਕੇ ਜਾ ਕੇ ਆਵਾਂ।
ਬੰਦਾ ਕੱਢਦੇ ਪਏ ਆ ਹਜੇ ਹਨਾ।
ਹਜੇ ਬੰਦੇ ਨੂੰ ਕੱਢਦੇ ਆ, ਫਰਜ਼ ਬਣਦਾ, ਦੇਖਦੇ ਆ ਆਪਾਂ ਕਿੱਥੋਂ ਦੀ ਇਹ ਗੱਡੀ ਪਲਟੀ ਆ।
ਇਹ ਤਾਂ ਫਿਰ
ਇੱਥੇ ਆ ਨੰਬਰ ਆ, ਬੰਦਾ ਅੰਦਰ ਬੈਠਾ, ਬੰਦਾ ਬਾਹਰ ਨਹੀਂ ਨਿਕਲ ਰਿਹਾ। ਓਏ ਆ ਜਾ ਵੀ ਮਿੱਤਰਾ ਬਾਹਰ,
वीडियो कॉलिंग करता हूँ, दिखाऊं।
ਦੇਖ ਨਿੱਕੇ ਹੱਥ ਫੜ ਕੇ ਜੇ ਆਉਂਦਾ।
ਉਹ ਕੁੰਡੀ ਲਾਈ ਹੋਈ ਆ, ਉਹ ਨਿਕਲਦਾ ਨਹੀਂ ਬਾਹਰ, ਕੀ ਹੋ ਗਿਆ?
क्या कर रहा था ऊपर? तोड़ के निकल रहा था।
ठीक ये क्यों गाड़ी चला लो बाहर?
ਆਹ ਦੇਖ ਲਓ ਬਈ ਮਿੱਤਰੋ, ਬੰਦੇ ਤੋਂ ਪਤਾ ਨਹੀਂ ਗਲਤੀ ਹੋ ਗਈ, ਉਹ ਸ਼ਰਮ ਮੰਨ ਰਿਹਾ, ਕਹਿੰਦੇ ਆ ਦਾਰੂ ਪੀਤੀ ਆ, ਬੰਦਾ ਨਿਕਲ ਨਹੀਂ ਰਿਹਾ ਬਾਹਰ।
ये जैक पड़ा है यहाँ पे।
ਦੇਖੋ ਆਹ ਬੰਦਾ ਜੇ ਕਿਸੇ ਦੇ ਪਛਾਣ ਚ ਆਉਂਦਾ ਬਈ ਇਹ ਬੰਦਾ ਨਿਕਲ ਨਹੀਂ ਰਿਹਾ ਬਾਹਰ, ਗੱਡੀ ਪਲਟਾ ਲਈ ਆ।
गाड़ी गाड़ी किधर का? कर्नाटक का गाड़ी
ਨਿੱਕਾ ਉੱਤੇ ਭੇਜਿਆ ਮੈਂ ਵੀ ਯਾਰ ਕੱਢ, ਬੰਦੇ ਬਹੁਤ ਖੜੇ ਆ ਇੱਥੇ।
नहीं, ये गाड़ी कर्नाटक का ठीक है।
ਇਹ ਕਰਨਾਟਕਾ ਨੰਬਰ ਗੱਡੀ ਆ ਇਹ।
ये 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 आदमी का कर्नाटक का लग रहा है मेरे को।
ਹਾਂਜੀ, ਬੰਦਾ ਵੀ ਕਰਨਾਟਕਾ ਦਾ ਹੀ ਲੱਗਦਾ, ਡਰਾਈਵਰ।
ਚਾਬੀ ਚੂਬੀ ਵੀ ਹਜੇ ਹੈ ਨਹੀਂ ਗੱਡੀ ਦੇ ਵਿੱਚ,
ਨਹੀਂ ਆਉਂਦਾ,
ਚਾਬੀ ਵੀ ਹੈ ਨਹੀਂ ਉਹਦੇ ਵਿੱਚ।
ਨਹੀਂ ਆਉਂਦਾ ਬੰਦਾ।
ਨਹੀਂ
ਓਏ ਆ ਜਾ ਬਈ, ਆਗ ਊਗ ਪਕੜ ਗਈ ਫਿਰ ਨੁਕਸਾਨ ਹੋ ਜਾਏਗਾ ਜ਼ਿਆਦਾ, ਆ ਜਾ ਬਾਹਰ।
ਹੁਣ ਤਾਂ ਹੋ ਜਾਣ ਦੇ ਜੋ ਹੁੰਦਾ ਵਾ, ਕੋਈ ਨੀ, ਬੈਠਾ ਰਹਿਣ ਦੇ। ਗੱਡੀ ਦੀ ਚਾਬੀ ਵੀ ਹੈ ਨਹੀਂ ਭੈਣ ਚੋ,
ਲਓ ਜੀ, ਇਹੋ ਜਿਹੀ ਵੀ ਦੁਨੀਆ ਹੈਗੀ ਆ।
इसके लगाना है क्या कुछ?
ਹੋਰੀ ਟੱਪ ਕੇ ਨਾ ਗੱਡੀ ਪਲਟੀ ਆ ਤੇ ਡਰਾਈਵਰ ਵਿੱਚ ਬੈਠਾ, ਨਿਕਲਦਾ ਨਹੀਂ। ਅਸੀਂ ਤਾਂ ਕੋਸ਼ਿਸ਼ ਬਹੁਤ ਕਰ ਲਈ, ਫਰਜ਼ ਹੁੰਦਾ ਆਪਣਾ। ਹੁਣ ਉਹ ਬੰਦਾ ਸਾਡਾ ਵੀ ਮਾਲ ਲੇਟ ਹੁੰਦਾ ਬਾਈ, ਤੁਰਨਾ ਹੀ ਪੈਣਾ ਜਦੋਂ ਬੰਦਾ ਨਿਕਲ ਨਹੀਂ ਰਿਹਾ। ਚੱਲ ਨਿੱਕੇ ਆ ਜਾ, ਉਹਦਾ ਹੁਣ ਕਮਲ ਕੁੱਟਦਾ, ਹੁਣ ਆਪਾਂ ਕੀ ਕਰੀਏ।
ਕੋਈ ਟੈਨਸ਼ਨ ਨਾ ਲਵੇ ਦਿਮਾਗ 'ਚ। ਜਾਮ ਲੱਗਦੀ ਉਹ ਭੈਣ।
ਅਹਿਮਦ ਨਗਰ ਦਾ ਬਾਈਪਾਸ ਬਹੁਤ ਸੋਹਣਾ ਰੋਡ ਆ ਤੇ ਆਲੇ ਦੁਆਲੇ ਲੋਕੇਸ਼ਨ ਵਿਊ ਬਹੁਤ ਘੈਂਟ ਜ਼ਬਰਦਸਤ ਬਣਦਾ। ਇੱਥੇ ਆ ਕੇ ਮਤਲਬ ਦਿਲ ਲੱਗਦਾ ਗੱਡੀ ਚਲਾਉਣੇ।
ਜੀ ਆ ਗਏ ਸ਼੍ਰੀ ਗੋਂਡੇ ਦੇ ਨੇੜੇ, ਤੇ ਉਹੀ ਰਾਹ ਤੁਸੀਂ ਪਿਛਲੀਆਂ ਵੀਡੀਓ 'ਚ ਵੀ ਦੇਖਿਆ ਹੋਣਾ। ਪਹਿਲਾਂ ਮੇਰਾ ਖਿਆਲ ਆ ਵੀ ਨਵੰਬਰ 'ਚ ਇਹਦੇ ਸਾਈਕਲ ਲਾ ਕੇ ਗਏ ਸੀ ਆਪਾਂ। ਉਸ ਤੋਂ ਬਾਅਦ ਅਪ੍ਰੈਲ ਦੇ ਵਿੱਚ ਇੱਥੋਂ ਹੀ ਅੰਗੂਰ ਭਰ ਕੇ ਲੈ ਕੇ ਗਏ ਆ। ਹੁਣ ਫੇਰ ਸਾਈਕਲ ਲਾਉਣ ਆਏ ਆ, ਪਹੁੰਚ ਗਏ ਆ। ਸ਼੍ਰੀ ਗੋਂਡਾ ਰਹਿ ਗਿਆ ਸਾਢੇ ਕੁ ਪੰਜ ਕਿਲੋਮੀਟਰ। ਤੇ ਇਹਨੂੰ ਬਸ ਇੱਧਰੋਂ ਰਾਹ ਇਹ ਸਿੰਗਲ ਹੀ ਜਾਂਦਾ, ਪਰ ਜਦੋਂ ਸ਼ਹਿਰ ਪਾਰ ਕਰਕੇ ਬੰਬੇ ਪੂਨੇ ਵਾਲਾ ਰੋਡ ਫੜਦੇ ਆ, ਉਹ ਏਟ ਲਾਈਨ ਰੋਡ ਆ, ਬਹੁਤ ਚੌੜਾ ਰੋਡ ਆ ਉੱਧਰਲੇ ਪਾਸੇ। ਲਓ ਜੀ, ਇਹੋ ਜਿਹੇ ਰਾਹਾਂ 'ਚ ਫਸਾ ਲੈਂਦੇ ਆ ਗੱਡੀ। ਹੁਣ ਚੌਵੀ ਚੌਵੀ ਫੁੱਟ ਇਹਨਾਂ ਦੀ ਲੈਂਥ ਆ ਗੱਡੀਆਂ ਦੀ,
ਮਾੜਾ ਸ਼ੀਸ਼ਾ ਅੰਦਰ ਨੂੰ ਕਰਿਆ।
ਤੇ ਉਹ ਤੋਂ ਬਾਅਦ ਕੈਬਨ ਸਣੇ ਇਹ ਤੀਹ ਫੁੱਟ ਤੋਂ ਪਲੱਸ ਚਲੀ ਜਾਂਦੀ ਆ। ਵੀ ਦੱਸ, ਪਹਿਲਾਂ ਵੀ ਇਹਦੇ ਲਾ ਕੇ ਗਏ ਸੀ ਕਿਰਾਂ ਛੇ ਸੱਤ ਟਨ, ਤਾਰਾਂ ਵੀ ਉੱਤੇ ਨਾਲ ਲੱਗਦੀਆਂ ਨੇ ਜਮਾਂ। ਦੱਸ ਬੰਦਾ ਕਿਵੇਂ ਭਰਾ ਤਾਂ ਦਿੰਦੇ ਆ। ਹੁਣ ਇਹਨਾਂ ਨੂੰ ਵੀ ਚਾਹੀਦਾ ਵੀ ਬਾਈ ਆਪਦਾ ਗਡਾਊਨ ਕਿਤੇ ਸਹੀ ਜਗ੍ਹਾ ਤੇ ਰੱਖੋ। ਪਤੰਦਰ ਦੇ ਘਰੇ ਲਹਿੰਦੀ ਆ। ਅੱਗੇ ਵੀ ਕੇਰਾਂ ਆਏ ਸੀ, ਪੁਰਾਣੀਆਂ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਸ਼੍ਰੀ ਗੋਂਡੇ ਦਾ। ਤੇ ਆਹ ਦੇਖਿਓ, ਹਲੇ ਹੋਰ ਬਹੁਤ ਕੁੱਤੇ ਖਾਣੀ ਹੋਣੀ ਹੈ। ਹੁਣ ਉਹ ਉੱਥੇ ਘਰੇ ਲੱਗਣੀ ਆ ਇਹਦੇ। ਉਦੋਂ ਬਾਅਦ ਜਦੋਂ ਵਾਪਸ ਕੱਢਣੀ ਪੈਂਦੀ ਆ, ਉਦੋਂ ਵੀ ਬਸ ਫਿਰ ਰੱਬ ਹੀ ਜਾਣਦਾ ਕਿਵੇਂ ਬੈਕ ਬੂਕ ਕਰਕੇ ਗੱਡੀ ਨਿਕਲਦੀ ਹੈ।